ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਤਰਨਤਾਰਨ ਦੇ ਪਿੰਡ ਸਭਰਾਵਾਂ ਦੇ ਵਿੱਚ, ਜਿੱਥੇ ਕਿ ਹੜ੍ਹਾਂ ਨੇ ਬਹੁਤ ਵੱਡੇ ਕਹਿ ਲਓ, ਆਮ ਲੋਕਾਂ ਦਾ ਕਹਿ ਲਓ, ਬਹੁਤ ਵੱਡਾ ਨੁਕਸਾਨ ਕੀਤਾ ਹੈ। ਕਿਉਂਕਿ ਦਰਿਆਵਾਂ ਦੇ ਕੰਢੇ ਜਿਹੜੇ ਲੋਕ ਵਸੇ ਹੋਏ ਨੇ, ਜਦੋਂ ਵੀ ਹੜ੍ਹ ਆਉਂਦੇ ਨੇ ਤਾਂ ਹੜ੍ਹਾਂ ਕਰਕੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਜਿੱਥੇ ਕਿ ਸਭ ਤੋਂ ਜ਼ਿਆਦਾ ਮਾਰ ਪੈਂਦੀ ਹੈ ਗਰੀਬ ਤਬਕੇ ਦੇ ਲੋਕਾਂ ਨੂੰ। ਤਾਂ ਅੱਜ ਅਸੀਂ ਇੱਕ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਹੜ੍ਹਾਂ ਦੇ ਕਰਕੇ ਹੜ੍ਹਾਂ ਦਾ ਪਾਣੀ ਆ ਗਿਆ ਤਾਂ ਪਾਣੀ ਦੇ ਨਾਲ ਉਹਨਾਂ ਦੇ ਘਰ ਦੀ ਖਸਤਾ ਹਾਲਤ ਹੋਈ ਪਈ ਹੈ ਕਿ ਤਰਸਯੋਗ ਹੋਈ ਪਈ ਹੈ। ਤੁਸੀਂ ਇਸ ਤਸਵੀਰਾਂ ਦੇ ਵਿੱਚ ਵੀ ਸਾਫ਼ ਵੇਖ ਸਕਦੇ ਹੋ ਕਿ ਘਰ ਜਿਹੜਾ ਬਾਲਿਆਂ ਦਾ ਬਣਿਆ ਹੋਇਆ ਤੇ ਅੰਦਰ ਜਿਹੜਾ ਪੂਰੀ ਤਰੀਕੇ ਦੇ ਨਾਲ ਬਿਲਕੁਲ ਖਰਾਬ ਹੈ। ਤਾਂ ਜੇ ਕੋਈ ਸੋਵੇ ਵੀ ਤਾਂ ਉਹਨੂੰ ਵੀ ਖਤਰਾ ਹੈ ਕਿ ਕਦੋਂ ਵੀ ਇਹ ਘਰ ਜਿਹੜਾ ਡਿੱਗ ਸਕਦਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਨੀ ਘਰ ਦੀ ਜਿਹੜੀ ਹੈ ਖਸਤਾ ਹਾਲਤ ਹੋਈ ਪਈ ਹੈ, ਬਾਲਿਆਂ ਵਾਲਾ ਹੈ। ਤਾਂ ਇਹਨਾਂ ਦੇ ਘਰ ਦੀ ਛੱਤ ਜਿਹੜੀ ਹੈ ਉਹ ਜਾ ਚੁੱਕੀ ਹੈ, ਤਾਂ ਹੁਣ ਇਹ ਤਰਪਾਲਾਂ ਦੇ ਵਿੱਚ ਰਹਿ ਰਹੇ ਨੇ। ਸੋ ਮੇਰੇ ਨਾਲ ਘਰ ਦੇ ਮਾਲਕਨ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੀਦੀ। ਦੀਦੀ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਦਰਿਆ ਦੇ ਕੰਢੇ ਵਸੇ ਹੋਏ ਹੋ, ਹੜ੍ਹਾਂ ਨਾਲ ਤੁਹਾਡੇ ਘਰ ਦੀ ਹਾਲਤ ਜਿਹੜੀ ਹੈ ਬਿਲਕੁਲ ਬੇਕਾਰ ਹੋ ਚੁੱਕੀ ਹੈ, ਮਤਲਬ ਕਿ ਜੇ ਤੁਸੀਂ ਰਹਿੰਦੇ ਵੀ ਹੋ ਤਾਂ ਤੁਹਾਨੂੰ ਖਤਰਾ ਹੈ, ਕੀ ਕਹਿਣਾ ਚਾਹੋਗੇ?
ਖਤਰਾ ਦੇਖੋ, ਬੱਚੇ ਨਿੱਕੇ ਨਿੱਕੇ ਆ, ਵੀ ਅਸੀਂ ਘਰ ਦੇ ਵਿੱਚ ਨਹੀਂ ਰਹਿ ਸਕਦੇ। ਪੰਜ ਕਿੱਲੇ ਸਾਡੀ ਝੋਨਾ ਲਾਇਆ ਸੀ, ਉਹ ਵੀ ਬਰਬਾਦ ਹੋ ਗਿਆ ਅਤੇ ਸਮਾਨ ਸਾਡਾ ਵੀ ਕਣਕ ਜੋ ਵੀ ਚੀਜ਼ ਆ ਸਭ ਵੀ ਖਰਾਬ ਹੋ ਗਈ ਆ।
ਹੂੰ ਹੂੰ
ਅਤੇ ਸਰਕਾਰ ਨੂੰ ਵੀ ਚਾਹੀਦਾ ਵੀ ਸਾਡੀ ਮਦਦ ਕਰੇ ਅਤੇ ਮੋਦੀ ਸਰਕਾਰ ਨੂੰ ਵੀ ਚਾਹੀਦਾ ਸਾਡੀ ਮਦਦ ਜ਼ਰੂਰ ਕਰਨ।
ਹੂੰ
ਵੀ ਅਸੀਂ ਗਰੀਬ ਆ, ਹੁਣ ਸਾਡਾ ਝੋਨਾ ਖਰਾਬ ਹੋ ਗਿਆ, ਕਰਜ਼ਾ ਚੜ੍ਹ ਗਿਆ, ਸੋਨਾ ਅਸੀਂ ਰੱਖ ਕੇ ਝੋਨਾ ਲਾਇਆ ਸੀ, ਆੜ੍ਹਤੀਏ ਨੇ ਸਾਨੂੰ ਲਾਗੇ ਨਹੀਂ ਲੱਗਣ ਦੇਣਾ।
ਹੂੰ ਹੂੰ
ਅਤੇ ਸਾਡੀ ਮਦਦ ਜ਼ਰੂਰ ਕਰਨ, ਜਿੱਥੋਂ ਤੱਕ ਵੀ ਵੀਡੀਓ ਪਹੁੰਚਦੀ ਆ, ਹੈਲਪ ਦੀ ਲੋੜ ਆ।
ਜੀ।
ਇਹ ਮੌਕਾ ਵੇਖਣ ਆਉਣ ਸਾਡੇ ਕੋਲ ਅਤੇ ਮਦਦ ਜ਼ਰੂਰ ਕਰਨ।
ਹੂੰ ਹੂੰ
ਵੀ ਹੁਣ ਅਸੀਂ ਝੋਨਾ ਤਾਂ ਮਰ ਗਿਆ, ਸਾਨੂੰ ਕਿਸੇ ਨੇ ਕੋਈ ਪੈਸਾ ਨਹੀਂ ਦੇਣਾ। ਤੇਈ ਦੇ ਵਿੱਚ ਖਾਲਸਾ ਐਡ ਵਾਲਿਆਂ ਨੂੰ ਵੀ ਬਹੁਤ ਅਸੀਂ ਵੀਡੀਓ ਪਾਈਆਂ, ਉਹ ਵੀ ਨਹੀਂ ਕੋਈ ਲਾਗੇ ਲੱਗਿਆ। ਫਿਰ ਕੁਝ ਅਸੀਂ ਪੈਸੇ ਲੱਤਾਂ ਵੱਢੀਆਂ 'ਤੇ ਲਾਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਵੀ ਮੇਰੇ ਸਹੁਰੇ ਦੀਆਂ ਲੱਤਾਂ ਵੱਢੀਆਂ ਗਈਆਂ ਸੀ, ਸ ਛੇ ਨੌ ਲੱਖ ਰੁਪਈਆ ਅਸੀਂ ਉਦੋਂ ਲਾਇਆ।
ਹੂੰ
ਅਤੇ ਤੇਈ ਦੇ ਵਿੱਚ ਅਸੀਂ ਬਹੁਤ ਵੀਡੀਓ ਪਾਈਆਂ ਡੈਡੀ ਦੀਆਂ ਵੀ, ਕੋਈ ਤੇਈ ਦੇ ਵਿੱਚ ਨਹੀਂ ਪਹੁੰਚਿਆ ਇੱਥੇ।
ਜੀ।
ਕੋਈ ਬੰਨ੍ਹ ਤੋਂ ਉਤਰੇ ਵੀ ਨਹੀਂ।
ਜੀ। ਅ, ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅ, ਜਿਵੇਂ ਕਿ ਸਰਕਾਰ ਸਹੂਲਤਾਂ ਦਿੰਦੀ ਹੈ, ਤੁਹਾਡੇ ਤੱਕ ਕਿਉਂ ਨਹੀਂ ਪਹੁੰਚ ਰਹੀਆਂ?
ਸਾਡੇ ਜਿੰਨੀਆਂ ਪੰਚਾਇਤਾਂ ਆਉਂਦੀਆਂ ਨਹੀਂ ਇਸ ਪਿੰਡ ਦੇ ਵਿੱਚ, ਕੋਈ ਪੰਚਾਇਤ ਨਹੀਂ ਅਜੇ ਤੱਕ ਇਹੋ ਜਿਹੀ ਬਣੀ, ਨਾ ਅਕਾਲੀਆਂ ਦੀ, ਉਹ ਵੀ ਇੱਕ ਗੰਦੀ ਸਰ ਪੰਚਾਇਤ ਸੀ।
ਹੂੰ
ਹੁਣ ਜਿਹੜੀ ਆਮ ਪਾਰਟੀ ਦੇ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਸਾਡੇ ਕੋਲ ਸਕੀਮ ਦਾ ਆਈ ਆ ਕਿ ਨਹੀਂ ਆਈ।
ਹੂੰ ਜੀ।
ਇੱਥੇ ਕਿਸੇ ਨੂੰ ਕੀ ਕਵੇ।
ਜੀ। ਤੇ ਭਾਜੀ, ਜਿਵੇਂ ਕਿ ਹੁਣ ਤੁਹਾਡਾ ਘਰ ਖਰਾਬ ਹੋ ਚੁੱਕਿਆ, ਤੁਸੀਂ ਹੁਣ ਇੱਥੇ ਅ, ਕਿੱਥੇ ਰਹਿ ਰਹੇ ਹੋ ਇਸ ਟਾਈਮ?
ਹੁਣ ਅਸੀਂ ਤੰਬੂਆਂ 'ਚ ਰਹਿਣ ਡਏ ਹਾਂ ਬੰਨੋ ਪਾਰ।
ਜੀ। ਤੇ ਖਾਣ ਦਾ ਰਾਸ਼ਨ ਪਾਣੀ ਕਿੱਥੋਂ ਇਹ ਮਿਲ ਰਿਹਾ?
ਸਾਡੇ ਰਾਸ਼ਨ ਪਾਣੀ ਇੱਦਾਂ ਹੀ ਲੋਕੀ ਬ ਵਿਚਾਰੇ ਮਾਲਵੇ 'ਚੋਂ ਆਉਂਦੇ ਆ, ਉਹ ਜ਼ਿਆਦਾ ਦੇ ਕੇ ਜਾਣ ਡੇ ਰਾਸ਼ਨ ਪਾਣੀ।
ਹੂੰ
ਸਾਡੇ ਸਭ ਕੁਛ ਵਾਧੂ ਕਰੀ ਵਿਚਾਰੇ ਦੇ ਕੇ ਜਾਂਦੇ ਆ।
ਜੀ। ਹੂੰ। ਤੇ ਤੁਸੀਂ ਇਹ ਘਰ ਬਾਰੇ ਕਿਹਨੂੰ ਕਿਹਾ, ਕੁਛ ਕਿਹਾ, ਕਿਸੇ ਦੇ ਕੋਲ ਮਦਦ ਦੀ ਗੁਹਾਰ ਲਗਾਈ ਹੈ ਕਿ ਸਾਡੇ ਘਰ ਨੂੰ ਪ੍ਰੋਪਰ ਤਰੀਕੇ ਨਾਲ ਮੁਕੰਮਲ ਕੀਤਾ ਜਾਵੇ ਜਾਂ ਕੋਈ ਮਦਦ ਕੀਤੀ ਜਾਵੇ ਘਰ ਪਾਉਣ ਦੀ?
ਲਾਈ ਸੀ, ਸਾਡੇ ਇੱਥੇ ਲਾਗੋਂ ਗੁਆਂਢੋਂ ਮੈਂਬਰ ਆ, ਉਹ ਮੁੰਡੇ ਨੂੰ ਆਖਿਆ ਸੀ, ਉਹ ਕਹਿੰਦਾ ਆਉਣਗੇ ਕਮਰੇ ਦੇ ਤੁਹਾਡੇ ਜ਼ਰੂਰ ਪਵਾ ਕੇ ਦੇਵਾਂਗੇ।
ਹੂੰ
ਅਤੇ ਹਜੇ ਤੱਕ ਉਹਨੂੰ ਰੋਜ਼ ਪੁੱਛੀਦਾ ਅਤੇ ਦੋ ਤਿੰਨ ਵਾਰੀ ਹੈਗਾ, ਉਹ ਕਹਿੰਦਾ ਜੇ ਆਏ ਨਹੀਂ ਗੇ ਅਤੇ ਤੁਹਾਨੂੰ ਕਿੱਥੋਂ ਏਡੀ ਛੇਤੀ ਪਵਾ ਦਈਏ।
ਹੂੰ
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਵੇਖ ਕੇ ਆਪਦੇ ਬੰਦੇ ਖੁਦ ਟੀਮ ਘਲਾਉਣ ਅਤੇ ਉਹ ਖੁਦ ਵੇਖਣ। ਇੱਥੇ ਪੰਚਾਇਤਾਂ ਕੋਈ ਨਹੀਂ ਕਿਸੇ ਨੂੰ ਵੇਖਦੀਆਂ, ਕੋਈ ਆਪੋ ਆਪਣੇ ਕੰਮਾਂ 'ਚ ਲੱਗੀਆਂ।
ਹੂੰ ਹੂੰ
ਉਹ ਥੱਲੇ ਕਿਸੇ ਮਾਤੜ ਬੰਦੇ ਵੱਲੇ ਨਹੀਂ ਵੇਖਣ ਡੀਆਂ ਵੀ ਕਿਸੇ ਦਾ ਕੀ ਨੁਕਸਾਨ ਹੁੰਦਾ, ਕਿਸੇ ਦਾ ਕੀ ਨਹੀਂ।
ਹੂੰ ਹੂੰ
ਹੁਣ ਮੌਕਾ ਵਾ ਵੇਖਣ ਦਾ, ਨੁਕਸਾਨ ਕਿਹਦਾ ਹੋਇਆ ਹੜ੍ਹਾਂ 'ਚ, ਕਿਹਦਾ ਨਹੀਂ ਹੋਇਆ।
ਹੂੰ
ਇਹ ਉਹਨਾਂ ਨੂੰ ਜ਼ਰੂਰ ਹੁਣ ਆਉਣਾ ਚਾਹੀਦਾ, ਹੁਣ ਪਾਣੀ ਲੈ ਗਏ ਆ।
ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਘਰ ਦੇ ਜਿਹੜੇ ਪਰਿਵਾਰ ਨੇ, ਪਰਿਵਾਰਕ ਮੈਂਬਰਾਂ ਦੇ ਕੋਲ ਜਿਹੜੀ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਨੇ, ਉਹ ਇਹਨਾਂ ਦੇ ਕੋਲ ਪਹੁੰਚ ਨਹੀਂ ਰਹੀਆਂ। ਤਾਂ ਇਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਵੀ ਕੋਈ ਵੀ ਜਿਹੜੀ ਸੰਸਥਾ ਹੈ, ਸਮਾਜਿਕ ਸਮਾਜ ਸੇਵੀ ਨੇ ਜਾਂ ਫਿਰ ਸਰਕਾਰ ਹੈ, ਕੋਈ ਵੀ ਸਰਕਾਰ ਦਾ ਨੁਮਾਇੰਦਾ ਹੈ, ਇਹਨਾਂ ਦੇ ਘਰ ਤੱਕ ਪਹੁੰਚ ਕਰੇ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਅਜਿਹੀਆਂ ਸਹੂਲਤਾਂ ਦੀ ਲੋੜ ਹੈ, ਤੇ ਤਾਂ ਉਹਨਾਂ ਦੇ ਕੋਲ ਜਿਹੜੀਆਂ ਲੋੜ ਲੋੜਵੰਦ ਪਰਿਵਾਰਾਂ ਦੇ ਕੋਲ ਇਹ ਸਹੂਲਤਾਂ ਜਿਹੜੀਆਂ ਨੇ ਪਹੁੰਚ ਸਕਣ।